ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਾਪਿਆਂ ਦੀ ਲਾਡਲੀ ਧੀ ਪ੍ਰਦੇਸਾਂ ਦੇ ਵਿੱਚ ਚਲੀ ਜਾਂਦੀ ਹੈ। ਕੁਝ ਸਮੇਂ ਬਾਅਦ ਉਸ ਦੀ ਮਾਂ ਅਤੇ ਕੁਝ ਸਮੇਂ ਬਾਅਦ ਉਸ ਦਾ ਬਾਬਲ ਇਸ ਦੁਨੀਆ ਦੇ ਵਿੱਚੋਂ ਕੂਚ ਕਰ ਜਾਂਦੇ ਹੈ। ਕਈ ਕਾਰਨਾਂ ਕਰਕੇ ਉਹ ਬੱਚੀ ਆਪਣੇ ਮਾਂ-ਬਾਪ ਦਾ ਅੰਤਮ ਸਮੇਂ ਆਪਣੇ ਵਤਨਾਂ ਦੇ ਵਿੱਚ ਆ ਕੇ ਮੁਖ ਵੀ ਨਾ ਵੇਖ ਸਕੀ। ਫਿਰ ਉਹ ਪ੍ਰਦੇਸਾਂ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਜਾਂਦੀ ਹੈ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹੀ ਆਪਣਾ ਮਾਂ-ਬਾਪ ਸਮਝਦੀ ਹੈ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਨਿੱਤ ਜਾ ਕੇ ਅੰਮ੍ਰਿਤ ਵੇਲੇ ਕੁਝ ਗੱਲਾਂ ਕਰਦੀ ਹੈ। ਉਸ ਵਾਰਤਾ ਨੂੰ ਰਾਗੀ ਭਾਈ ਬਲਵਿੰਦਰ ਸਿੰਘ ਜੀ ਭਗਤਾ ਭਾਈ ਕਿਆ ਵਾਲਿਆਂ ਵੱਲੋਂ ਇਉਂ ਬਿਆਨ ਕੀਤਾ ਜਾਂਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਮੈਂ ਤੇਰੇ ਦਰ ਤੇ ਆਵਾਂ ਤਾਂ ਮੈਨੂੰ ਤੇਰੇ ਵਿੱਚੋਂ ਦਿਸਦੀ ਏ ਮੇਰੀ ਕਰਮਾਂ ਮਾਰੀ ਮਾਂ। ਮੈਂ ਤੇਰੀ ਬੁੱਕਲ ਦੇ ਵਿੱਚ ਬੈਠ ਕੇ ਜਦ ਬਾਣੀ ਪੜ੍ਹਦੀ ਆਂ, ਮੈਨੂੰ ਆਪਣੇ ਆਪ ਨੂੰ ਜਾਪਦਾ ਮਾਂ ਨਾਲ ਗੱਲਾਂ ਕਰਦੀ ਆਂ। ਫਿਰ ਮਾਂ ਸਮਝ ਕੇ ਤੈਨੂੰ, ਮਾਂ ਸਮਝ ਕੇ ਤੈਨੂੰ ਤੇ ਪਰਕਮਿਆ ਕਰਦੀ ਹਾਂ। ਮੈਨੂੰ ਤੇਰੇ ਵਿੱਚੋਂ ਦਿਸਦੀ ਏ ਮੇਰੀ ਕਰਮਾਂ ਮਾਰੀ ਮਾਂ। ਹੋ ਮੈਨੂੰ ਲੱਗਦਾ ਮੇਰਾ ਬਾਬਲ ਵੀ ਤੇਰੇ ਵਿੱਚ ਸਮਾ ਗਿਆ ਏ, ਤੁਰਿਆ ਜਾਂਦਾ ਹੱਥ ਮੇਰਾ ਤੇਰੇ ਹੱਥ ਫੜਾ ਗਿਆ ਏ। ਤੇਰੇ ਦਰ ਤੇ ਮੈਨੂੰ ਮਹਿਸੂਸ ਹੋਵੇ, ਤੇਰੇ ਦਰ ਤੇ ਮੈਨੂੰ ਮਹਿਸੂਸ ਹੋਵੇ ਬਾਬਲ ਦੀ ਠੰਡੜੀ ਛਾਂ। ਮੈਨੂੰ ਤੇਰੇ ਵਿੱਚੋਂ ਦਿਸਦੀ ਏ ਮੇਰੀ ਕਰਮਾਂ ਮਾਰੀ ਮਾਂ। ਜਦ ਮਾਪੇ ਤੁਰ ਜਾਣ ਦੁਨੀਆ ਚੋਂ, ਜੱਗ ਸੁੰਨਾ ਜਾਪਦਾ ਏ।
ਬਸ ਹੁਣ ਤਾਂ ਧੀ ਧਿਆਣੀ ਨੂੰ ਜੀ ਸਹਾਰਾ ਆਪ ਦਾ ਏ। ਹੁਣ ਪੇਕਿਆਂ ਦੇ ਘਰ ਜਾਪਦੀ ਏ, ਪੇਕਿਆਂ ਦੇ ਘਰ ਜਾਪਦੀ ਏ, ਮੈਨੂੰ ਸੁੰਨੀ ਸੁੰਨੀ ਥਾਂ। ਮੈਨੂੰ ਤੇਰੇ ਵਿੱਚੋਂ ਦਿਸਦੀ ਏ ਮੇਰੀ ਕਰਮਾਂ ਮਾਰੀ ਮਾਂ। ਮੈਨੂੰ ਤੇਰੇ ਵਿੱਚੋਂ ਦਿਸਦੀ ਏ ਮੇਰੀ ਕਰਮਾਂ ਮਾਰੀ ਮਾਂ। ਮੇਰੀ ਮਾਂ ਵਰਗਾ ਮੇਰੇ ਬਾਪ ਜਿਹਾ ਕੋਈ ਹੋਰ ਨਹੀਂ ਲੱਗਦਾ। ਤੈਨੂੰ ਦੇਖਾਂ ਮਾਪੇ ਯਾਦ ਆਉਣ, ਰਹੇ ਨੈਣੋਂ ਨੀਰ ਵਗਦਾ। ਨਾ ਰਿਹਾ ਸਹਾਰਾ ਹੋਰ ਕੋਈ, ਨਾ ਰਿਹਾ ਸਹਾਰਾ ਹੋਰ ਕੋਈ, ਹੁਣ ਤੂੰ ਫੜਨੀ ਬਾਂਹ। ਮੈਨੂੰ ਤੇਰੇ ਵਿੱਚੋਂ ਦਿਸਦੀ ਏ ਮੇਰੀ ਕਰਮਾਂ ਵਾਲੀ ਮਾਂ। ਮੈਨੂੰ ਮਾਪਿਆਂ ਦਾ ਘਰ ਲੱਗਦਾ ਏ ਗੁਰਪੂਰੇ ਕਾਬਲ ਦਾ। ਤੇਰੇ ਵਿੱਚੋਂ ਦਰਸ਼ਨ ਕਰ ਜਾਵਾਂ ਨਿਤ ਮਾਂ ਤੇ ਬਾਬਲ ਦਾ। ਤੇਰੇ ਵਿੱਚੋਂ ਦਰਸ਼ਨ ਕਰ ਜਾਵਾਂ ਨਿਤ ਮਾਂ ਤੇ ਬਾਬਲ ਦਾ। ਤੇਰੇ ਰਾਹੀਂ ਗੱਲਾਂ ਕਰਾਂ ਅੰਮੜੀ ਨਾ, ਤੇਰੇ ਰਾਹੀਂ ਗੱਲਾਂ ਕਰਾਂ ਅੰਮੜੀ ਨਾ, ਫਿਰ ਕੰਮ ਤੇ ਜਾਂਦੀ ਹਾਂ। ਮੈਨੂੰ ਤੇਰੇ ਵਿੱਚੋਂ ਦਿਸਦੀ ਏ ਮੇਰੀ ਕਰਮਾਂ ਵਾਲੀ ਮਾਂ। ਹੋ ਕਿਹੜੇ ਦਿਲ ਨਾਲ ਦੇਖ ਲਵਾਂ ਮੈਂ ਜਾ ਭਗਤੇ ਦਾ ਹਾਲ। ਜੁਗ ਜੀਵੇ ਭਰਜਾਈ ਮੇਰੀ, ਜੁਗ ਜੀਵੇ ਧਾਲੀਵਾਲ। ਨਾ ਘਾਟ ਕਦੇ ਪੂਰੀ ਹੋ ਸਕਦੀ, ਨਾ ਘਾਟ ਪੂਰੀ ਕਦੇ ਹੋ ਸਕਦੀ, ਜਿਹੜੀ ਖਾਲੀ ਹੋ ਗਈ ਥਾਂ। ਮੈਨੂੰ ਤੇਰੇ ਵਿੱਚੋਂ ਦਿਸਦੀ ਏ ਮੇਰੀ ਕਰਮਾਂ ਮਾਰੀ ਮਾਂ। ਮੈਨੂੰ ਤੇਰੇ ਵਿੱਚੋਂ ਦਿਸਦੀ ਏ ਮੇਰੀ ਕਰਮਾਂ ਮਾਰੀ ਮਾਂ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਮੈਂ ਤੇਰੇ ਦਰ ਤੇ ਆਵਾਂ ਤਾਂ ਮੈਨੂੰ ਤੇਰੇ ਵਿੱਚੋਂ ਦਿਸਦੀ ਏ ਮੇਰੀ ਕਰਮਾਂ ਮਾਰੀ ਮਾਂ। ਮੈਨੂੰ ਤੇਰੇ ਵਿੱਚੋਂ ਦਿਸਦੀ ਏ ਮੇਰੀ ਕਰਮਾਂ ਵਾਲੀ ਮਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।